ਜਿੰਨਾ ਤੱਕ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਐਨ ਐਸ ਏ ਲੱਗ ਕੇ ਉਹ ਨਹੀਂ ਪਹੁੰਚ ਜਾਂਦੇ, ਉਹਨਾਂ ਤੱਕ ਇਹਨਾਂ ਦਾ ਜਿਹੜਾ ਜ਼ੋਰ ਆ ਲੱਗਾ ਰਿਹਾ ਕਿ ਕਿਸੇ ਨਾ ਕਿਸੇ ਢੰਗ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਹੜੀ ਆ ਦੂਰ ਦੂਰ ਦਰਾਡੀਆਂ ਜਿਹੜੀਆਂ ਸਜ਼ਾਵਾਂ ਨੇ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲਬਾਤ ਕਰਨੀ ਆ ਵਾਰਸ ਪੰਜਾਬ ਜਥੇਬੰਦੀ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਬਾਰੇ। ਖਾਸ ਕਰਕੇ ਆਪਾਂ ਅੱਜ ਗੱਲਬਾਤ ਕਰਨੀ ਆ ਉਹਨਾਂ ਮਹਾਨ ਸ਼ਖਸੀਅਤਾਂ ਬਾਰੇ ਕਿ ਜਿਹੜੀਆਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜੀਆਂ ਭੁਗਤੀਆਂ ਨੇ। ਖਾਸ ਕਰਕੇ ਉਹ ਲੋਕ ਜਿਹੜੇ ਆਪਣੇ ਆਪ ਨੂੰ ਪੰਥਕ ਦੱਸਦੇ ਨੇ, ਜਿਹੜੇ ਆਪਣੇ ਆਪ ਨੂੰ ਖੇਤਰੀ ਪਾਰਟੀ ਦੱਸਦੇ ਨੇ, ਖਾਸ ਕਰਕੇ ਆਪਾਂ ਉਹਨਾਂ ਦੀ ਅੱਜ ਜਿਹੜੀ ਗੱਲਬਾਤ ਹੈ ਉਹਨਾਂ ਬਾਰੇ ਕਰਨੀ ਆ। ਜਿੰਨਾ ਤੱਕ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਐਨ ਐਸ ਏ ਲੱਗ ਕੇ ਉਹ ਨਹੀਂ ਪਹੁੰਚ ਜਾਂਦੇ, ਉਹਨਾਂ ਤੱਕ ਇਹਨਾਂ ਦਾ ਜਿਹੜਾ ਜ਼ੋਰ ਆ ਲੱਗਾ ਰਿਹਾ ਕਿ ਕਿਸੇ ਨਾ ਕਿਸੇ ਢੰਗ ਦੇ ਵਿੱਚ ਅੰਮ੍ਰਿਤਪਾਲ ਨੂੰ ਜਿਹੜੀ ਆ ਦੂਰ ਦੂਰ ਦਰਾਡੀਆਂ ਜਿਹੜੀਆਂ ਸਜ਼ਾਵਾਂ ਨੇ ਹੋ ਸਕਣ, ਉਹਨਾਂ ਤੱਕ ਇਹ ਭੁਗਤਦੇ ਰਹੇ। ਪੰਜਾਬ ਔਰ ਕੌਮ ਦੇ ਖਿਲਾਫ ਜਿਹੜੇ ਆ ਇਹ ਆਵਾਜ਼ ਜਿਹੜੀ ਆਪਣੀ ਬੁਲੰਦ ਕਰਦੇ ਨੇ। ਖਾਸ ਕਰਕੇ ਅੱਜ ਆਪਾਂ ਗੱਲਬਾਤ ਕਰਨ ਲੱਗੇ ਆ ਸਾਡੇ ਹਲਕੇ ਦੇ ਜਿਹੜੇ ਸਾਬਕਾ ਕੈਬਨਿਟ ਮੰਤਰੀ ਰਹੇ ਨੇ ਬਿਕਰਮ ਸਿੰਘ ਮਜੀਠੀਆ, ਉਹਨਾਂ ਬਾਰੇ ਗੱਲਬਾਤ ਕਰਨੀ ਹੈ, ਆਪਣੇ ਲੋਕਾਂ ਨਾਲ ਗੱਲਬਾਤ ਕਰਨੀ ਹੈ। ਸੋ ਮਜੀਠੇ ਹਲਕੇ ਦੇ ਲੋਕਾਂ ਨਾਲ ਆਪਾਂ ਗੱਲਬਾਤ ਕਰਨੀ ਹੈ ਕਿ ਅਸੀਂ ਤਿੰਨ ਵਾਰ ਸਾਡੇ ਹਲਕੇ ਦੇ ਲੋਕਾਂ ਨੇ ਜਾਂ ਦੋ ਜਾਂ ਤਿੰਨ ਵਾਰ ਜਿਹੜਾ ਬਿਕਰਮ ਮਜੀਠੀਆ ਨੂੰ ਵੋਟਾਂ ਪਾ ਕੇ ਜਿਤਾਇਆ ਆ, ਔਰ ਇੱਕ ਪ੍ਰਾਪਤੀ ਬਿਕਰਮ ਮਜੀਠੀਆ ਦੱਸ ਦੇਵੇ ਕਿ ਮਜੀਠੇ ਹਲਕੇ ਦੇ ਲਈ ਇਹ ਸਾਡੀ ਪ੍ਰਾਪਤੀ ਆ, ਅਸੀਂ ਇਹ ਕੰਮ ਕੀਤਾ ਆ, ਅਸੀਂ ਆਪਣੀ ਕੌਮ ਦੇ ਨਾਲ ਇਹ ਕੰਮ ਕੀਤਾ ਜਾਂ ਅਸੀਂ ਪੰਜਾਬ ਦੇ ਹੱਕਾਂ ਲਈ ਲੜੇ ਆ, ਸਿਰਫ ਇੱਕ ਕੰਮ। ਖਾਸ ਕਰਕੇ ਅਸੀਂ ਉਹ ਅਕਾਲੀ ਵਰਕਰਾਂ ਨਾਲ ਇਹ ਗੱਲਬਾਤ ਕਰਨਾ ਚਾਹੁੰਦੇ ਆ ਜਿਹੜੇ ਆਪਣੇ ਆਪ ਨੂੰ ਪਿੰਡਾਂ ਦੇ ਵਿੱਚ ਗੱਲਬਾਤ ਕਹਿੰਦੇ ਨੇ ਕਿ ਅਸੀਂ ਸੱਚੇ ਅਕਾਲੀਏ ਆ, ਅਸੀਂ ਪੱਕੇ ਅਕਾਲੀਏ ਆ। ਜੇ ਤੁਸੀਂ ਸੱਚੇ ਅਕਾਲੀ ਹੋ, ਪੱਕੇ ਅਕਾਲੀ ਹੋ, ਤਾਂ ਆਪਣੇ ਦਿਲ ਤੇ ਹੱਥ ਧਰ ਕੇ ਦੱਸਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਕਿਹੜਾ ਜਿਹੜਾ ਮਾੜਾ ਕੰਮ ਕੀਤਾ ਸੀਗਾ। ਇਹ ਬੰਦਾ ਬਿਕਰਮ ਮਜੀਠੀਆ ਉਹਨਾਂ ਨੂੰ ਡੁਪਲੀਕੇਟ ਦੱਸਦਾ ਰਿਹਾ, ਉਹਨਾਂ ਨੂੰ ਕਹਿੰਦਾ ਕਿ ਪੰਜਾਂ ਮਿੰਟਾਂ ਦਸਾਂ ਮਿੰਟਾਂ 'ਚ ਬੰਦੇ ਦਾ ਪੁੱਤ ਬਣਾ ਦਿਆਂਗੇ, ਚੁਰਾਸੀ ਨਹੀਂ ਹੋਣ ਦਿਆਂਗੇ, ਇੱਥੇ ਨੌਜਵਾਨੀ ਦਾ ਘਾਣ ਨਹੀਂ ਹੋਣ ਦਿਆਂਗੇ। ਆਪਣੇ ਦਿਲ ਤੇ ਹੱਥ ਧਰ ਕੇ ਦੱਸਿਓ ਕਿ ਇਹ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭੁਗਤਿਆ ਜਾਂ ਨਹੀਂ ਭੁਗਤਿਆ।
ਕੋਈ ਇੱਥੇ ਕਿਸੇ ਕੋਲੋਂ ਮੰਗ ਕੇ ਨਹੀਂ ਖਾਂਦਾ, ਕੋਈ ਕਿਸੇ ਇੱਥੇ ਕਿਸੇ ਕੋਲੋਂ ਕੋਈ ਡਰਦਾ ਨਹੀਂ ਆ। ਪਰ ਲੇਕਿਨ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਅਸੀਂ ਸੱਚੇ ਅਕਾਲੀਏ ਆ, ਅਸੀਂ ਪੱਕੇ ਅਕਾਲੀਏ ਆ, ਤਾਂ ਆਪਣੇ ਦਿਲ ਤੇ ਹੱਥ ਧਰ ਕੇ ਦੱਸਿਓ ਕਿ ਇਹ ਬੰਦੇ ਨੇ ਜਿਹੜਾ ਕੰਮ ਕੀਤਾ ਸੀ ਸਹੀ ਕੀਤਾ ਸੀਗਾ। ਇਹ ਆਪਣੇ ਆਪ ਨੂੰ ਪੰਥਕ ਪਾਰਟੀਆਂ ਕਹਾਉਣ ਵਾਲੇ ਬੰਦੇ, ਇਹਨਾਂ ਦੇ ਰਾਜ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਬਹਿਬਲ ਕਲਾਂ ਗੋਲੀकांड ਹੋਇਆ, ਕੋਟਕਪੂਰਾ ਗੋਲੀकांਡ ਜਿਹੜਾ ਹੋਇਆ, ਔਰ ਨਾ ਬੇਅਦਬੀਆਂ ਦਾ ਇਨਸਾਫ ਦੇ ਸਕੇ, ਨਾ ਗੋਲੀकांਡ ਦਾ ਇਨਸਾਫ ਦੇ ਸਕੇ। ਅੱਜ ਤੱਕ ਦੋਸ਼ੀ ਕੋਈ ਫੜਿਆ ਹੋਵੇ ਇਹਨਾਂ ਨੇ ਜਾਂ ਦੂਜੀਆਂ ਸਰਕਾਰਾਂ ਨੇ, ਕੋਈ ਦੱਸ ਕੇ ਦਿਖਾਇਓ। ਡੇਰਾ ਸਰਸਾ ਸਾਧ ਨੂੰ ਬਿਕਰਮ ਮਜੀਠੀਏ ਦੇ ਜਿਹੜੀ ਭੈਣ ਆ ਢੀਂਡਸਾ ਦੀ ਜ਼ੁਬਾਨੀ ਕਿ ਜਿਹੜੀਆਂ ਪੁਸ਼ਾਕਾਂ ਨੇ ਇਹਨਾਂ ਦੇ ਪਰਿਵਾਰ ਬਾਦਲ ਪਰਿਵਾਰ ਵੱਲੋਂ ਉਹਨਾਂ ਨੂੰ ਦਿੱਤੀਆਂ ਗਈਆਂ। ਡੇਰਾ ਸਰਸਾ ਸਾਧ ਨੂੰ ਮਾਫੀਆਂ ਅਕਾਲ ਤਖਤ ਸਾਹਿਬ ਤੋਂ ਦਵਾਈਆਂ ਗਈਆਂ। ਤਿੰਨ ਸੌ ਅਠਾਈ ਸਰੂਪਾਂ ਦਾ ਹਿਸਾਬ ਇਹ ਨਾ ਦੇ ਸਕੇ। ਅਸੀਂ ਮਜੀਠੇ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇੱਕ ਪ੍ਰਾਪਤੀ ਮਜੀਠੇ ਦੇ ਵਿੱਚ ਮਜੀਠੀਏ ਦੀ ਤੁਸੀਂ ਦਿਖਾ ਦਿਓ ਜਿੱਥੇ ਇਹਨੇ ਕੌਮ ਜਾਂ ਸਾਡੇ ਪੰਜਾਬ ਦੇ ਹੱਕ ਦੀ ਗੱਲ ਕੀਤੀ ਹੋਵੇ। ਤੇ ਤੁਸੀਂ ਯਾਰ ਵੋਟਾਂ ਫੇਰ ਚੱਕ ਕੇ ਇਹ ਸੋਚੋ ਕਿ ਇਹਨੂੰ ਪਾ ਦਿੰਦੇ ਹੋ, ਤੇ ਕਿੱਡੀ ਕੁ ਸਾਡੀ ਅਣਖ ਹੈ ਜਿਹੜੀ ਜਾਗਦੀ ਆ। ਆਪਣੀ ਅਣਖ ਨੂੰ ਹਰ ਬੰਦਾ ਕਹਿੰਦਾ ਮੇਰੇ ਅੰਦਰ ਅਣਖ ਹੈ, ਮੇਰੇ ਅੰਦਰ ਜੁਰਤ ਹੈਗੀ ਆ, ਮੇਰਾ ਜ਼ਮੀਰ ਜਾਗਦਾ। ਹਰ ਬੰਦਾ ਕਹਿੰਦਾ ਨਾ, ਕਹਿੰਦਾ ਨਾ ਇਹ ਗੱਲਾਂ ਕਿ ਸਾਡੇ ਅੰਦਰ ਜ਼ਮੀਰ ਜਾਗਦੇ ਨੇ। ਤੇ ਪਰ ਜਦੋਂ ਅਸੀਂ ਵੋਟਾਂ ਪਾਉਂਦੇ ਆ ਉਦੋਂ ਕਿਉਂ ਸਾਡੇ ਜ਼ਮੀਰ ਚਲੇ ਕਿੱਥੇ ਜਾਂਦੇ ਨੇ? ਕਾਂਗਰਸ ਸਾਡੀ ਕੌਮ ਦੀ ਜਿਹੜੇ ਖਿਲਾਫਤ ਭੁਗਤਦੀ ਹੈ, ਸਾਡੇ ਤਖਤ ਢਵਾਏ ਨੇ ਇਹਨਾਂ ਨੇ, ਇਹ ਸਾਡੀ ਕਦੇ ਨਹੀਂ ਹੋ ਸਕਦੀ, ਇਹ ਦਿੱਲੀ ਤੋਂ ਚੱਲਣ ਵਾਲੀ ਪਾਰਟੀ ਹੈ। ਬੀਜੇਪੀ ਸਾਡੀ ਨਹੀਂ ਹੋ ਸਕਦੀ, ਆਰਐਸਐਸ, ਸ਼ਿਵ ਸੈਨਾ, ਹੋਰ ਸਾਡੇ ਲੋਕ ਨਹੀਂ ਹੋ ਸਕਦੇ, ਝਾੜੂ ਵਾਲੇ ਸਾਡੇ ਨਹੀਂ ਹੋ ਸਕਦੇ, ਸਾਡੇ ਕੌਮ ਪੱਖੀ ਗੱਲ ਨਹੀਂ ਕਰ ਸਕਦੇ, ਸਾਡੇ ਪੰਜਾਬ ਦੇ ਹੱਕ ਸੱਚ ਦੀ ਗੱਲ ਨਹੀਂ ਕਰ ਸਕਦੇ। ਪਰ ਇਹ ਇਹ ਆਪਣੇ ਆਪ ਨੂੰ ਪੰਥਕ ਕਹਾਉਣ ਵਾਲੇ ਇਹ ਕਿਉਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਭੁਗਤੇ? ਕਿਉਂਕਿ ਉਹਨਾਂ ਨੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਗੁਰੂ ਦੇ ਲੜ ਲਾਉਣਾ ਚਾਹਿਆ, ਇਸ ਕਰਕੇ ਉਹਦੇ ਖਿਲਾਫ ਭੁਗਤੇ। ਕਿਹੜਾ ਮਾੜਾ ਕੰਮ ਆਪਣੇ ਦਿਲ ਤੇ ਹੱਥ ਧਰ ਕੇ ਦੱਸੋ ਮਜੀਠੇ ਵਾਲਿਓ ਕਿ ਕਿਹੜਾ ਮਾੜਾ ਕੰਮ ਭਾਈ ਅੰਮ੍ਰਿਤਪਾਲ ਸਿੰਘ ਨੇ ਕੀਤਾ ਸੀ? ਤੁਸੀਂ ਅਕਾਲੀ ਹੋ, ਤੁਸੀਂ ਕਾਂਗਰਸੀ ਹੋ, ਤੁਸੀਂ ਆਪ ਹੋ ਜਾਂ ਕੋਈ ਹੋਰ ਹੋ, ਦੱਸੋ ਤੁਸੀਂ ਭਾਈ ਅੰਮ੍ਰਿਤਪਾਲ ਦੀ ਇੱਜ਼ਤ ਕਰਦੇ ਜਾਂ ਨਹੀਂ ਕਰਦੇ? ਤੁਸੀਂ ਚਾਹੁੰਦੇ ਹੋ, ਤੁਸੀਂ ਕਰਦੇ ਹੋ, ਪਰ ਜਦੋਂ ਵੋਟਾਂ ਦੀ ਗੱਲ ਆਉਂਦੀ ਹੋ ਫਿਰ ਇਹੋ ਜਿਹੇ ਬੰਦਿਆਂ ਨੂੰ ਪਾ ਕੇ ਜਿਤਾ ਕੇ ਅੱਗੇ ਭੇਜ ਦਿੰਦੇ ਹੋ ਕਿ ਜਿਹੜੇ ਸਾਡੀ ਪੰਥ ਦੀ ਪਿੱਠ 'ਚ ਛੁਰਾ ਮਾਰਦੇ ਅਸੀਂ ਉਹਨਾਂ ਦਾ ਸਾਥ ਦਿੰਦੇ ਹਾਂ, ਤੇ ਜਿਹੜੇ ਸਾਡੇ ਕੌਮ ਔਰ ਸਾਡੀ ਆਜ਼ਾਦੀ ਔਰ ਸਾਡੇ ਹੱਕਾਂ ਦੀ ਗੱਲ ਕਰਦੇ ਨੇ ਉਹਨਾਂ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ 'ਚ ਇਹਨਾਂ ਇਹੋ ਜਿਹੇ ਲੋਕਾਂ ਦਾ ਕਰਕੇ ਭੇਜਿਆ ਜਾਂਦਾ।
ਸੋ ਬਿਕਰਮ ਮਜੀਠੀਆ, ਤੂੰ ਕਹਿੰਦਾ ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇਸ਼ ਧਰੋਹੀ ਹੈ, ਤੂੰ ਇਹ ਗੱਲ ਕਹਿਣਾ ਕਿ ਭਾਈ ਅੰਮ੍ਰਿਤਪਾਲ ਨੇ ਪੰਥ ਦੀ ਪਿੱਠ 'ਚ ਛੁਰਾ ਮਾਰਿਆ, ਤੂੰ ਇਹ ਗੱਲ ਕਹਿਣਾ ਕਿ ਚੁਰਾਸੀ ਦਾ ਮਾਹੌਲ ਪੈਦਾ ਕਰ ਦੇਣਗੇ, ਤੁਸੀਂ ਇਹ ਗੱਲ ਕਹਿੰਦੇ ਕਿ ਭਾਈ ਅੰਮ੍ਰਿਤਪਾਲ ਸਿੰਘ ਡੁਪਲੀਕੇਟ ਹੈ, ਦਸਾਂ ਮਿੰਟਾਂ 'ਚ ਬੰਦੇ ਦਾ ਪੁੱਤ ਬਣਾ ਦਿਆ, ਕਿ ਤੁਸੀਂ ਇਹ ਗੱਲ ਕਹਿੰਦੇ ਹੋ? ਤੇ ਜੇ ਤੁਹਾਡੇ 'ਚ ਜੁਰਤ ਹੈ ਤੇ ਮੈਦਾਨ ਖਾਲੀ ਆ। ਜੋ ਵਹੀਰ ਭਾਈ ਅੰਮ੍ਰਿਤਪਾਲ ਸਿੰਘ ਨੇ ਵਿੱਢੀ ਸੀਗੀ, ਉਹ ਮੈਦਾਨ ਖਾਲੀ ਹੈ। ਤੁਹਾਡੇ ਤਖਤਾਂ ਦੇ ਜਥੇਦਾਰ ਹੋਣ ਜਾਂ ਤੁਹਾਡੀ ਪੰਥਕ ਪਾਰਟੀ ਹੋਵੇ, ਖੇਤਰੀ ਪਾਰਟੀ ਹੋਵੇ, ਜੇ ਕਿਸੇ ਦੇ ਅੰਦਰ ਜੁਰਤ ਹੈ ਤੇ ਪਿੰਡਾਂ ਦੇ ਅੰਦਰ ਖਾਲਸਾ ਵਹੀਰਾਂ ਚਲਾਓ। ਤੁਸੀਂ ਕੱਢੀ ਸੀ ਨਾ ਮਹੀਨਾ ਕੁ ਬਾਦਲ ਬਚਾਓ ਪੰਜਾਬ ਬਚਾਓ ਯਾਤਰਾ ਬਾਦਲ ਪਰਿਵਾਰ ਨੇ, ਤੇ ਲੋਕੀ ਕਹਿੰਦੇ ਬਚਾਉਣਾ ਕਿਹਦੇ ਕੋਲ ਆ? ਲੋਕ ਤੇ ਖੁਦ ਕਹਿੰਦੇ ਕਿ ਪੰਜਾਬ ਇਹਨਾਂ ਕੋਲ ਬਚਾਓ, ਔਰ ਤੁਸੀਂ ਯਾਤਰਾ ਕਰਦੇ ਫਿਰਦੇ ਕਿ ਪੰਜਾਬ ਬਚਾਓ। ਜੇ ਤੁਸੀਂ ਇਹ ਗੱਲ ਕਹਿੰਦੇ ਨਾ ਕਿ ਉਹ ਗੱਦਾਰ ਸੀਗੇ, ਉਹ ਉਹਨਾਂ ਨੇ ਪੰਥ 'ਚ ਪਿੱਠ ਛੁਰਾ ਮਾਰਿਆ, ਚੁਰਾਸੀ ਲਿਆਂਦਾ ਉਹ ਬੰਦਾ, ਤੇ ਤੁਸੀਂ ਤੁਸੀਂ ਤੇ ਪੰਥਕ ਪਾਰਟੀ ਹੋ ਨਾ, ਨਿੱਤਰੋ ਮੈਦਾਨ 'ਚ, ਹੁਣ ਮੈਦਾਨ ਖਾਲੀ ਹੈ, ਕੱਢੋ ਖਾਲਸਾ ਵਹੀਰਾਂ, ਅਸੀਂ ਤੁਹਾਡੇ ਨਾਲ ਤੁਰਦੇ ਹਾਂ ਬਈ, ਤੁਰਾਂਗੇ, ਕੱਢੋ। ਖਾਲਸਾ ਵਹੀਰਾਂ ਕੱਢਣ ਵਾਸਤੇ ਬੜੀ ਵੱਡੀ ਜੁਰਤ ਚਾਹੀਦੀ ਹੈ, ਸੈਂਟਰ ਨਾਲ ਟੱਕਰ ਲੈਣੀ ਪੈਂਦੀ ਆ, ਇਹ ਵੱਡਾ ਗੁਰਦਾ ਚਾਹੀਦਾ ਆ ਕਿ ਆਪਣੇ ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਤੇ ਗੁਰੂ ਦੇ ਲੜ ਲਾਉਣ ਲਈ ਬੜੀ ਵੱਡੀ ਜੁਰਤ ਚਾਹੀਦੀ ਆ। ਉਸ ਨੌਜਵਾਨ ਨੇ ਛੇ ਮਹੀਨਿਆਂ ਦੇ ਅੰਦਰ ਕਰਕੇ ਵਿਖਾਤਾ, ਔਰ ਛੇ ਮਹੀਨਿਆਂ ਦੇ ਅੰਦਰ ਲੱਖਾਂ ਦੁਨੀਆ ਉਸ ਨੌਜਵਾਨ ਨੇ ਆਪਣੇ ਨਾਲ ਜੋੜ ਲਈ ਸੀਗੀ। ਇਹ ਜੁਰਤ ਸੀ ਭਾਈ ਅੰਮ੍ਰਿਤਪਾਲ ਸਿੰਘ 'ਚ। ਸੋ ਆਪਾਂ ਮਜੀਠੇ ਦੇ ਹਲਕੇ ਦੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ, ਤੁਸੀਂ ਅਕਾਲੀਏ ਹੋ, ਤੁਸੀਂ ਕਹਿੰਦੇ ਅਸੀਂ ਪੱਕੇ ਅਕਾਲੀਏ ਹਾਂ, ਸਾਡੇ ਅੰਦਰ ਅਣਖ ਹੈ, ਗੈਰਤ ਹੈ, ਸਭ ਕੁਝ ਹੈ। ਜੇ ਹੈ ਤੇ ਫਿਰ ਇਹਨਾਂ ਨੂੰ ਸਵਾਲ ਕਿਉਂ ਨਹੀਂ ਕਰਦੇ ਤੁਸੀਂ? ਸੱਚਾ ਅਕਾਲੀਆ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਸਵਾਲ ਕਰ ਸਕਦਾ ਹੈ ਕਿ ਭਾਈ ਦੱਸ, ਕਿਉਂ ਤੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਡੁਪਲੀਕੇਟ ਦੱਸਦਾ ਸੀ? ਕਿਉਂ ਤੂੰ ਦੱਸਦਾ ਕਿ ਮੈਂ ਬੰਦੇ ਦਾ ਪੁੱਤ ਬਣਾ ਦਿਆਂਗਾ? ਕੀ ਗੁਨਾਹ ਹੈ ਉਹ ਬੰਦੇ ਦਾ? ਦੋ ਹਜ਼ਾਰ ਸਤਾਈ ਦੇ ਵਿੱਚ ਇਹ ਬੰਦਾ ਜਿਹੜਾ ਬਿਕਰਮ ਮਜੀਠੀਆ ਬੜਾ ਵੱਡਾ ਜ਼ੋਰ ਲਾਊਗਾ ਕਿ ਮੈਂ ਮਜੀਠੇ ਹਲਕੇ ਚੋਂ ਸੀਟ ਕੱਢਾਂ, ਤੇ ਪਰ ਸਾਡੀ ਖਾਸ ਕਰਕੇ ਪੂਰੀ ਸੰਗਤ ਨੂੰ ਬੇਨਤੀ ਹੋਵੇਗੀ, ਚਾਹੇ ਇੱਥੇ ਝਾੜੂ ਵਾਲੇ ਹੋਣ ਜਾਂ ਇਹ ਬਿਕਰਮ ਮਜੀਠੀਆ ਵਰਗੇ ਹੋਣ, ਕੋਈ ਵੋਟ ਨਾ ਪਾਇਓ। ਕੋਈ ਇੱਥੇ ਕਿਸੇ ਕੋਲੋਂ ਮੰਗ ਕੇ ਨਹੀਂ ਖਾਂਦਾ। ਹੱਕ ਸੱਚ ਦੀ ਗੱਲ ਕਰਿਆ ਕਰੋ। ਜੇ ਅੰਮ੍ਰਿਤਧਾਰੀ ਹੋ, ਸਿਰ ਤੇ ਪੱਗ ਬੰਨ੍ਹਦੇ ਹੋ, ਨੀਲੀਆਂ ਦਸਤਾਰਾਂ ਸਜਾਉਂਦੇ ਹੋ, ਕੇਸਰੀ ਦਸਤਾਰਾਂ ਸਜਾਉਂਦੇ, ਤੇ ਹੱਕ ਸੱਚ ਦੀ ਗੱਲ ਕਰਿਆ ਕਰੋ ਕਿ ਸਹੀ ਕੀ ਹੈ ਤੇ ਗਲਤ ਕੀ ਹੈ। ਫਿਰ ਸਾਬਤ ਹੁੰਦਾ ਕਿ ਇਹ ਸੱਚਾ ਸੀ ਇਹ ਜਾਂ ਝੂਠਾ ਸੀ।
ਸੋ ਦੋ ਹਜ਼ਾਰ ਸਤਾਈ ਦੇ ਵਿੱਚ ਬਿਕਰਮ ਮਜੀਠੀਆ, ਜੇ ਭਾਈ ਅੰਮ੍ਰਿਤਪਾਲ ਸਿੰਘ ਅੱਜ ਜਿਨ੍ਹਾਂ ਨੂੰ ਤੁਸੀਂ ਡੁਪਲੀਕੇਟ ਤੇ ਖਿਲਾਫਤ ਭੁਗਤੇ, ਖਡੂਰ ਸਾਹਿਬ ਦੇ ਲੋਕਾਂ ਨੇ ਸਭ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਜਿਨ੍ਹਾਂ ਦੇ ਤੁਸੀਂ ਖਿਲਾਫ ਭੁਗਤੇ ਰਹੇ, ਤੇ ਦੋ ਹਜ਼ਾਰ ਸਤਾਈ ਦੇ ਵਿੱਚ ਮਜੀਠੇ ਚੋਂ ਮਜੀਠੇ ਦੀ ਸੰਗਤ ਇਹ ਫੈਸਲਾ ਕਰੂਗੀ ਕਿ ਸੱਚਾ ਕੌਣ ਸੀ ਤੇ ਝੂਠਾ ਕੌਣ ਸੀਗਾ। ਸੋ ਅਸੀਂ ਮਜੀਠੇ ਹਲਕੇ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਭੁੱਲਿਓ ਨਾ, ਕੁਝ ਸਿੱਕਿਆਂ ਦੀ ਖਾਤਰ, ਕੋਈ ਛਿੱਲੜਾਂ ਦੀ ਖਾਤਰ ਇਹ ਭੁੱਲਿਓ ਨਾ ਕਿ ਸੱਚ ਕੀ ਸੀ ਤੇ ਝੂਠ ਕੀ। ਤੁਹਾਡੀ ਖਾਤਰ ਉਹ ਨੌਜਵਾਨ ਆਪਣਾ ਘਰ-ਬਾਰ ਛੱਡ ਕੇ, ਪਰਿਵਾਰ ਛੱਡ ਕੇ, ਆਪਣਾ ਸਭ ਕੁਝ ਵਾਰ ਕੇ ਸਾਡੇ ਬੱਚਿਆਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਦੀ ਦਲਦਲ ਚੋਂ ਕੱਢ ਕੇ ਗੁਰੂ ਦੇ ਲੜ ਲਾਉਣ ਦੀ ਗੱਲ ਕਰਦੇ ਰਹੇ। ਜੇ ਅਸੀਂ ਉਹਨਾਂ ਦਾ ਸਾਥ ਨਾ ਦੇ ਸਕੇ, ਅਸੀਂ ਇਹਨਾਂ ਪਿੱਛੇ ਲੱਗ ਗਏ, ਤਾਂ ਅਸੀਂ ਨਾ ਸੱਚੇ ਅਕਾਲੀਏ ਹੋਵਾਂਗੇ ਤੇ ਨਾ ਉਸ ਰੱਬ ਨੂੰ ਜਦੋਂ ਜਾਨ ਦੇਣੀ ਹੈ ਉਹਨੂੰ ਮੂੰਹ ਵਿਖਾਉਣ ਦੇ ਲਾਇਕ ਹੋਵਾਂਗੇ। ਸੋ ਅਸੀਂ ਬੇਨਤੀਆਂ ਕਰਦੇ ਹਾਂ ਕਿ ਹੱਕ ਸੱਚ ਦੇ ਜਿਹੜਾ ਪਹਿਰਾ ਜ਼ਰੂਰ ਦਿਆ ਕਰੋ। ਔਰ ਬਿਕਰਮ ਮਜੀਠੀਆ, ਇੱਕ ਵਾਰ ਫੇਰ ਤੈਨੂੰ ਕਹਿੰਦੇ ਆ ਕਿ ਜੇ ਹੈ ਹਿੰਮਤ ਤੇ ਆਪਣੇ ਜਥੇਦਾਰਾਂ ਨੂੰ ਕਹਿ ਦੇ, ਤੁਹਾਡੇ ਕੋਲ ਵੱਡੀਆਂ ਵੱਡੀਆਂ ਸ਼੍ਰੋਮਣੀਆਂ, ਸ਼੍ਰੋਮਣੀ ਅਕਾਲੀ ਦਲ ਹੈ, ਐਸਜੀਪੀਸੀ ਹੈ, ਸੌ ਸੌ ਸਾਲ ਪੁਰਾਣੀਆਂ ਪਾਰਟੀਆਂ ਨੇ, ਜੇ ਹੈ ਕਿਸੇ 'ਚ ਜੁਰਤ ਤੇ ਕਹੋ ਵੀ ਖਾਲਸਾ ਵੀ ਅਸੀਂ ਕੱਢਦੇ ਹਾਂ। ਸੋ ਇੰਨੀਆਂ ਬੇਨਤੀਆਂ ਸੀਗੀਆਂ ਮਜੀਠੇ ਵਾਲਿਓ, ਭੁੱਲ ਚੁੱਕ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।